ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਕੀਤੀ ਵੱਡੀ ਮੀਟਿੰਗ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਲੱਗੀ ਨਾਲ ਕਿਸਾਨਾਂ ਦੇ ਕੁਰਸੀ। ਤਾਂ ਹੁਣ ਛੱਬੀ ਮਾਰਚ ਦੇ ਲਈ ਕਿਸਾਨਾਂ ਨੇ ਕਰ ਦਿੱਤਾ ਵੱਡਾ ਐਲਾਨ। ਅੱਜ ਦੀ ਮੀਟਿੰਗ ਦੇ ਵਿੱਚ ਅਹਿਮ ਤੇ ਸਰਕਾਰਾਂ ਨੂੰ ਹਿਲਾ ਕੇ ਰੱਖ ਦੇਣ ਵਾਲੇ ਫੈਸਲੇ ਲਏ ਗਏ ਨੇ। ਆਖਰ ਕੀ ਹੋਣ ਵਾਲਾ ਛੱਬੀ ਤਰੀਕ ਨੂੰ, ਆਖਰ ਕਿਹੜੇ ਫੈਸਲੇ ਲਏ ਕਿਸਾਨਾਂ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਕਿਸਾਨਾਂ ਨੂੰ ਜਾਣ ਤੋਂ ਰੋਕ ਲਿਆ, ਪਰ ਹੁਣ ਕਿਸਾਨਾਂ ਨੇ ਅਜਿਹਾ ਐਲਾਨ ਕਰ ਦਿੱਤਾ ਕਿ ਪੁਲਿਸ ਵੀ ਹੱਥ ਨਹੀਂ ਲਾਵੇਗੀ। ਆਖਰ ਕੀ ਐਲਾਨ ਕੀਤਾ, ਤੁਸੀਂ ਵੀ ਜ਼ਰੂਰ ਸੁਣ ਲਓ, ਤੁਹਾਡੇ ਕੰਮ ਦੀ ਖਬਰ ਹੈ, ਫੇਰ ਨਾ ਕਿਹੋ ਦੱਸਿਆ ਨਹੀਂ ਹੈ। ਕੀ ਹੋਣ ਵਾਲਾ ਛੱਬੀ ਤਰੀਕ ਨੂੰ, ਪੂਰੀ ਗੱਲਬਾਤ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਭਗਵੰਤ ਮਾਨ ਜੀ ਨੂੰ ਖੁੱਲ੍ਹਾ ਸੱਦਾ ਦਿੱਤਾ ਸੀ, ਉਹਨਾਂ ਵਾਸਤੇ ਕੁਰਸੀ ਵੀ ਲਾਈ ਸੀ ਪਿੱਛੇ ਵੀ ਆਉਣ, ਸਾਡੇ ਨਾਲ ਚਰਚਾ ਕਰਨ ਦੋ ਤਿੰਨ ਗੱਲਾਂ ਤੇ, ਵੀ ਕਿਵੇਂ ਸਾਡੀਆਂ ਮੰਗਾਂ ਪੰਜਾਬ ਦੀਆਂ ਨੇ, ਕਿਵੇਂ ਅਸੀਂ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਹਾਂ, ਕਿਵੇਂ ਅਸੀਂ ਸੜਕਾਂ, ਉਹਨਾਂ ਨੇ ਸਾਨੂੰ ਮਜਬੂਰ ਵੀ ਕੀਤਾ, ਫਿਰ ਵੀ ਸੜਕਾਂ ਮਜਬੂਰ ਕਰਨ ਦੇ ਬਾਵਜੂਦ ਵੀ ਨਹੀਂ ਰੁਕੀਆਂ। ਇਹ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਕ੍ਰੈਡਿਟ ਜਾਂਦਾ। ਭਗਵੰਤ ਮਾਨ ਜੀ ਨੇ ਜੋ ਉਸ ਦਿਨ ਕੀਤਾ, ਜਿਵੇਂ ਜੰਗਵੀਰ ਜੀ ਨੇ ਕਿਹਾ, ਉਹ ਬਿਲਕੁਲ ਗਲਤ ਕੀਤਾ। ਅੱਜ ਦੀ ਮੀਟਿੰਗ ਦੇ ਵਿੱਚ ਇਹਦਾ ਅਸੀਂ ਨਿਤਾਰਾ ਕਰਕੇ ਕੁਝ ਚੀਜ਼ਾਂ ਉਹਦੇ ਫੈਸਲੇ ਕੀਤੇ, ਨੰਬਰ ਇੱਕ। ਨੰਬਰ ਦੋ, ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿੰਡ ਲੇਲੇਵਾਲਾ ਦੇ ਵਿੱਚ ਕਿਸਾਨਾਂ ਦੇ ਜਬਰੀ ਗੈਸ ਪਾਈਪ ਖੋਲ੍ਹਣ ਜਿਹੜੇ ਕਰ ਰਹੇ ਨੇ, ਇੰਸਟਾਲ ਕਰ ਰਹੇ ਨੇ, ਉਧਰ ਗੁਰਦਾਸਪੁਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉੱਤੇ ਤਸ਼ੱਦਦ, ਜਾਂ ਸਾਰੇ ਐ ਕਹਿ ਲਓ ਕਿ ਕਿਸਾਨ ਕਿਸਾਨਾਂ ਦੇ ਉੱਤੇ ਜਿੱਥੇ ਜਿੱਥੇ ਵੀ ਤਸ਼ੱਦਦ ਹੋਇਆ ਉਹਨਾਂ ਦੇ ਨਾਲ ਵੀ। ਤੇ ਚੌਥਾ ਜਿਹੜਾ ਪੰਜਾਬ ਕੇਂਦਰ ਸਰਕਾਰ ਯੂ ਐਸ ਏ ਤੇ ਯੂ ਦੇ ਨਾਲ, ਯੂਰਪੀਅਨ ਯੂਨੀਅਨ ਦੇ ਨਾਲ ਜੋ ਫ੍ਰੀ ਟ੍ਰੇਡ ਕਰਨ ਜਾ ਰਹੀ ਹੈ ਤੇ ਉਹ 'ਚ ਐਗਰੀਕਲਚਰ ਨੂੰ ਖੋਲ੍ਹਣ ਜਾ ਰਹੀ ਹੈ, ਕਾਰਪੋਰੇਟਾਂ ਦੇ ਹਵਾਲੇ ਕਰਨ ਜਾ ਰਹੀ ਹੈ, ਇਹ ਸਾਡੇ ਅੱਜ ਦੇ ਮਤੇ ਨੇ। ਇਹਨਾਂ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਦੀ ਵਿਰੋਧਤਾ ਕਰਦੇ ਹਾਂ। ਅੱਜ ਦੀ ਮੀਟਿੰਗ ਸਾਡੀ ਬਹੁਤ ਹੀ ਅੱਛੇ ਮਾਹੌਲ 'ਚ ਹੋਈ ਹੈ। ਸਾਰੇ ਪੰਜਾਬ ਦੀਆਂ ਮੁੱਖ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਤੁਹਾਡੇ ਸਾਹਮਣੇ। ਅਸੀਂ ਕਾਫੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਸਾਨੂੰ ਪੰਜਾਬ ਸਰਕਾਰ ਦੇ ਨਾਲ ਜੋ ਸਾਡੀਆਂ ਮੰਗਾਂ ਨੇ ਉਹਨਾਂ ਦੇ ਨਾਲ ਸਾਨੂੰ ਚਰਚਾ ਕਰਨੀ, ਆਪਣੇ ਸੰਘਰਸ਼ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਸਿੱਟੇ ਵਜੋਂ ਅਸੀਂ ਸਰਬਸੰਮਤੀ ਨਾਲ ਇਹ ਤੈਅ ਕੀਤਾ ਕਿ ਜਦੋਂ ਬਜਟ ਇਜਲਾਸ ਸ਼ੁਰੂ ਹੋਣਾ ਚੰਡੀਗੜ੍ਹ ਦੇ ਵਿੱਚ, ਅਸੈਂਬਲੀ ਪੰਜਾਬ ਦੇ ਵਿੱਚ, ਅਸੀਂ ਸਾਰੇ ਪੰਜਾਬ ਦੇ ਕਿਸਾਨ, ਆ ਜਥੇਬੰਦੀਆਂ ਦੇ ਸਾਰੇ ਕਿਸਾਨ ਰਲ ਕੇ ਛੱਬੀ ਮਾਰਚ ਨੂੰ ਬਜਟ ਸੈਸ਼ਨ ਦੇ ਦੌਰਾਨ ਚੌਂਤੀ ਸੈਕਟਰ ਦੇ ਗਰਾਊਂਡ ਵਿੱਚ ਇਕੱਠੇ ਹੋ ਕੇ ਅਸੈਂਬਲੀ ਵੱਲ ਮਾਰਚ ਕਰਾਂਗੇ। ਸਾਡਾ ਪਹਿਲਾ ਪ੍ਰੋਗਰਾਮ ਇਹ ਹੈ। ਦੂਜਾ ਪ੍ਰੋਗਰਾਮ ਅਸੀਂ ਲੰਬੇ ਉਲੀਕੇ ਨੇ ਛੱਤੀ ਚੌਂਤੀ ਸੈਕਟਰ ਦੇ ਮੈਦਾਨ ਅਸੀਂ ਇਸ ਲਈ ਮੰਗ ਰਹੇ ਹਾਂ ਕਿ ਉੱਥੇ ਅਸੀਂ ਪਹਿਲਾਂ ਵੀ ਮੰਗਿਆ ਸੀ, ਸਾਨੂੰ ਨਹੀਂ ਦਿੱਤਾ, ਸਗੋਂ ਉਲਟਾ ਸਾਡੇ ਦੇ ਉੱਤੇ ਤਸ਼ੱਦਦ ਤੇ ਜ਼ਬਰ ਜੇਲ੍ਹਾਂ ਥਾਣਿਆਂ ਦੇ ਵਿੱਚ ਬੰਦ ਕਰਕੇ ਸਾਡੇ ਆਉਣ ਦੇ ਰਾਹ ਰੋਕ ਕੇ ਪੰਜਾਬ ਸਰਕਾਰ ਨੇ ਸਾਡੇ ਲਈ ਚੁਣੌਤੀ ਖੜ੍ਹੀ ਕੀਤੀ ਹੈ। ਅਸੀਂ ਉਹ ਕਬੂਲ ਕਰਦੇ ਹਾਂ, ਖਿੜੇ ਮੱਥੇ ਕਬੂਲ ਕਰਦੇ ਹਾਂ। ਨਾਲ ਅਸੀਂ ਇਸ ਅੰਦੋਲਨ ਨੂੰ ਅੱਗੇ ਵਧਾਉਣ ਵਾਸਤੇ ਸਾਰੇ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਪਿੰਡਾਂ ਦੇ ਅੰਦਰ ਜਾ ਕੇ, ਸ਼ਹਿਰਾਂ 'ਚ ਜਾ ਕੇ, ਮੁਹੱਲਿਆਂ 'ਚ ਜਾ ਕੇ ਇਹਦਾ ਪ੍ਰਚਾਰ ਕਰਨ ਲਈ ਅਸੀਂ ਰਾਜੇਵਾਲ ਸਾਹਿਬ ਨੇ ਜ਼ਿੰਮੇਵਾਰੀ ਲਈ ਹੈ ਕਿ ਇੱਕ ਅੱਛਾ ਡਿਟੇਲ 'ਚ ਸਾਰੀਆਂ ਚੀਜ਼ਾਂ ਨੂੰ ਕਰਦਾ ਹੋਇਆ ਇੱਕ ਪਰਚਾ ਕੱਢ ਕੇ ਹਰ ਪਿੰਡ 'ਚ ਸਾਡੀਆਂ ਟੀਮਾਂ ਜਾਣਗੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ। ਤੇ ਨਾਲ ਹੀ ਚਾਰ ਮਈ ਨੂੰ ਅਸੀਂ ਸਾਰੀਆਂ ਪੰਜਾਬ ਦੇ ਜਿਹੜੇ ਸਾਡੇ ਕਹਿ ਲਓ ਕਿ ਸੈਕਸ਼ਨਜ਼ ਨੇ, ਮਜ਼ਦੂਰ ਨੇ, ਟਰੱਕ ਯੂਨੀਅਨ ਵਾਲੇ ਨੇ, ਮੁਲਾਜ਼ਮ ਨੇ, ਨੌਜਵਾਨ ਨੇ, ਵਿਦਿਆਰਥੀ ਨੇ, ਪੱਲੇਦਾਰ ਨੇ, ਆੜ੍ਹਤੀਏ ਨੇ, ਇਹ ਸਾਰੇ ਸੈਕਸ਼ਨ ਦੇ ਨੇ, ਵਰਗ ਨੇ, ਉਹਨਾਂ ਨੂੰ ਤੇ ਉਹਨਾਂ ਦੀਆਂ ਜਥੇਬੰਦੀਆਂ ਨੂੰ ਅਸੀਂ ਬੁਲਾ ਰਹੇ ਹਾਂ ਚਾਰ ਮਈ ਨੂੰ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ, ਤਾਂ ਜੋ ਅਸੀਂ ਦੱਸ ਸਕੀਏ ਕਿ ਕਿਵੇਂ ਜਿਹੜੀਆਂ ਸਰਕਾਰਾਂ ਨੇ, ਕੇਂਦਰ ਦੀ ਸਰਕਾਰ ਵੀ ਤੇ ਪੰਜਾਬ ਦੀ ਸਰਕਾਰ, ਇਹ ਝੂਠ ਬੋਲਦੇ ਨੇ ਤੇ ਸਾਰੀਆਂ ਜਿਹੜੇ ਤਬਕੇ ਨੇ ਕਿਵੇਂ ਇਕੱਠੇ ਹੋ ਕੇ ਅਸੀਂ ਇਹਨਾਂ ਦੀਆਂ ਕਿਸਾਨ ਮਜ਼ਦੂਰ ਨੀਤੀਆਂ ਦੇ ਵਿਰੋਧ ਸਾਰੇ ਇਕੱਠੇ ਆ। ਇਹਦਾ ਅਸੀਂ ਉੱਥੋਂ ਐਲਾਨ ਕਰਾਂਗੇ ਚਾਰ ਮਈ ਨੂੰ। ਇਹਦੇ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਨੇ ਤੈਅ ਕੀਤਾ ਕਿ ਮਈ ਦੇ ਮਹੀਨੇ ਦੇ ਅੰਦਰ ਹੀ ਅਸੀਂ ਤਿੰਨ ਵੱਡੀਆਂ ਪੰਚਾਇਤਾਂ ਕਰਨ ਜਾ ਰਹੇ ਹਾਂ, ਇੱਕ ਮਾਲਵੇ ਦੇ ਵਿੱਚ ਬਰਨਾਲੇ, ਮਾਝੇ ਦੇ ਵਿੱਚ ਅੰਮ੍ਰਿਤਸਰ ਤੇ ਦੁਆਬੇ ਦੇ ਵਿੱਚ ਜਲੰਧਰ। ਇਹ ਤਿੰਨੋਂ ਪੰਜਾਬ ਦੇ ਵਿੱਚ ਹੋਣ ਵਾਲੀਆਂ ਕਿਸਾਨ ਪੰਚਾਇਤਾਂ ਮੂੰਹ ਤੋੜਵਾਂ ਜਵਾਬ ਦੇਣਗੀਆਂ ਠੋਕ ਕੇ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਮਿਹਨਤਕਸ਼ ਲੋਕ ਕਿਵੇਂ ਆਪਣੇ ਮੁੱਦਿਆਂ ਦੇ ਲਈ, ਕਿਉਂਕਿ ਮੈਂ ਇਸ ਲਈ ਕਹਿ ਰਿਹਾ ਇਹ ਕਿ ਦੇਸ਼ ਦਾ ਸਮੁੱਚਾ ਕਿਸਾਨ ਵਰਗ ਹੈ ਜਿਹੜਾ, ਉਹ ਕਿਸਾਨ ਵਰਗ ਪੰਜਾਬ ਦੇ ਕਿਸਾਨਾਂ ਦੇ ਸੰਯੁਕਤ ਮੋਰਚੇ ਵੱਲ ਉਹਦੀਆਂ ਨਜ਼ਰਾਂ ਨੇ। ਸੰਯੁਕਤ ਕਿਸਾਨ ਮੋਰਚਾ ਜਿਵੇਂ ਹੀ ਅੰਗੜਾਈ ਲਊਗਾ ਪੰਜਾਬ ਦਾ, ਉਵੇਂ ਹੀ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਦੇ ਅੰਦਰ ਇੱਕ ਨਵੀਂ ਨੁਹਾਰ ਖਿੜ ਜਾਂਦੀ ਹੈ। ਸੋ ਇਸ ਲਈ ਸਾਡੇ ਇਹ ਜਿਹੜੇ ਪ੍ਰੋਗਰਾਮ ਨੇ, ਇਹਦੇ ਵਿੱਚ ਅਸੀਂ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਸਾਨੂੰ ਚੌਂਤੀ ਸੈਕਟਰ ਦਾ ਮੈਦਾਨ ਦੇਵੋ, ਸਾਨੂੰ ਸਾਡੀ ਅਸੈਂਬਲੀ ਤੱਕ ਮਾਰਚ ਕਰਨ ਦਾ ਹੱਕ ਦੇਵੋ। ਜੇ ਸਾਡੇ ਤੇ ਤਸ਼ੱਦਦ ਕਰੋਗੇ ਤਾਂ ਸਾਡੀਆਂ ਪੰਜਾਬ ਦੇ ਲੋਕ ਨੇ ਜਿਹੜੇ ਇਸ ਤਸ਼ੱਦਦ ਨੂੰ ਇਹਦਾ ਮਤਲਬ ਕਿ ਹੱਸ ਹੱਸ ਕੇ ਤੇ ਪੂਰੀ ਜਿਵੇਂ ਇਤਿਹਾਸ ਦੇ ਵਿੱਚ ਹੁੰਦਾ ਆਇਆ, ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਮਨਾਉਣ ਦਾ ਵੀ ਅਸੀਂ ਇੱਥੇ ਫੈਸਲਾ ਕੀਤਾ, ਸਾਰੇ ਪੰਜਾਬ ਦੇ ਅੰਦਰ ਸਾਰੀਆਂ ਜਥੇਬੰਦੀਆਂ ਉਹਨੂੰ ਮਨਾਉਣਗੀਆਂ। ਸੋ ਜਿਵੇਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੇ ਜਿਵੇਂ ਅੰਗਰੇਜ਼ਾਂ ਦੇ ਜ਼ੁਲਮ ਅਤੇ ਲੁੱਟ ਦੇ ਵਿਰੋਧ ਦੇ ਵਿੱਚ ਲੜਦੇ ਲੜਦੇ ਫਾਂਸੀ ਚੁੰਮੀਆਂ ਸੀ, ਤੇਈ ਮਾਰਚ ਆ ਰਿਹਾ, ਉਸ ਦਿਨ ਦੀ ਕਸਮ ਖਾ ਕੇ ਅਸੀਂ ਕਹਿੰਦੇ ਹਾਂ ਕਿ ਸਾਡੇ ਸ਼ੋਸ਼ਣ ਤੇ ਸਾਡੇ ਤੇ ਹੋ ਰਹੇ ਜ਼ਬਰ ਦਾ ਅਸੀਂ ਹੱਸ ਕੇ ਮੁਕਾਬਲਾ ਕਰਾਂਗੇ।